ਤੇ ਮੈਨੂੰ ਬਹੁਤ ਵਧੀਆ ਲੱਗਿਆ। ਅੱਜ ਆਪਾਂ ਚੈੱਕ ਕਰ ਲਿਆ ਇਹਨੂੰ। ਮੈਨੂੰ ਬੜਾ ਪ੍ਰਾਊਡ ਫੀਲ ਹੋ ਰਿਹਾ ਕਿ ਮੈਂ ਅੱਜ ਨਵਾਂ ਹੀ ਸਕੂਟਰ ਲੈ ਕੇ ਜਾ ਰਿਹਾ।
<laughs> ਉਹੀ ਫੀਲਿੰਗ ਆ ਰਹੀ ਹੈ ਪਹਿਲਾਂ।
ਉਹੀ ਫੀਲਿੰਗ ਆ ਰਹੀ ਆ ਤੇ ਮੈਨੂੰ ਐਂ ਲੱਗਦਾ ਕਿ
ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਤੁਹਾਨੂੰ ਮੋਟਰਸਾਈਕਲ ਤਾਂ ਬਹੁਤ ਦਿਖਾਏ ਨੇ, ਅੱਜ ਤੁਹਾਨੂੰ ਚੇਤਕ ਸਕੂਟਰ ਦਿਖਾਵਾਂਗੇ ਜਮਾਂ ਨਵੇਂ ਵਰਗਾ। ਨਵੇਂ ਵਰਗਾ ਨਹੀਂ, ਨਵਾਂ ਸਕੂਟਰ ਹੈ, ਜਮਾਂ ਨਵਾਂ ਕੋਕਾ ਪੀਸ। ਬਾਈ ਨੇ ਸਪੈਸ਼ਲ ਤਿਆਰ ਕਰਵਾਇਆ ਹੈ। ਤੁਸੀਂ ਦੇਖੋਗੇ ਤਾਂ ਹੈਰਾਨ ਹੋ ਜਾਓਗੇ। ਆਜੋ ਤੁਹਾਨੂੰ ਦਿਖਾਈਏ। ਲੈ ਵੀ ਆਜੋ ਦਿਖਾਈਏ ਚੇਤਕ ਸਕੂਟਰ। ਪਹਿਲਾਂ ਤਾਂ ਸਾਰੇ ਪਾਸੇ ਕੈਮਰਾ ਮਾਰ ਦੇ ਮੁੰਡਿਆ, ਕਲਰ ਦੇਖ ਤੇ ਕੱਲੀ ਕੱਲੀ ਚੀਜ਼ ਦੇਖੋ ਇਹਦੀ, ਸਾਰੀ ਚੀਜ਼ ਦੇਖੋ, ਪਹਿਲਾਂ ਨੋਟ ਕਰੋ, ਪੂਰਾ ਗੌਰ ਨਾਲ ਦੇਖੋ ਵੀ, ਕਿਉਂਕਿ ਵੀਡੀਓ ਅਸੀਂ ਜ਼ੂਮ ਕਰਕੇ ਤਾਂ ਕਰ ਰਹੇ ਹਾਂ ਵੀ ਹਰੇਕ ਚੀਜ਼ ਦਾ ਪਤਾ ਲੱਗੇ ਕੱਲੀ ਕੱਲੀ ਦਾ। ਜੇ ਕਿਸੇ ਵੀ ਵੀਰ ਨੇ ਤਿਆਰ ਕਰਵਾਉਣਾ ਹੋਵੇ ਤਾਂ ਉਹਨਾਂ ਨੂੰ ਪਤਾ ਹੋਵੇ ਵੀ ਇਹ ਸਕੂਟਰ ਇਦਾਂ ਦਾ ਤਿਆਰ ਹੋ, ਵੀ ਆਹ ਕਮੀ ਹੈ, ਆਹ ਚੰਗਿਆਈ ਹੈ ਇਹਦੀ। ਤੇ ਨਾਲ ਨਾਲ ਵੀਡੀਓ ਸ਼ੇਅਰ ਕਰ ਦਿਓ ਬਾਈ। ਸਪੈਸ਼ਲੀ ਆਪਾਂ ਇਹਦੇ ਵਿੱਚ ਸਮਾਨ ਲਾਇਆ, ਉਹ ਵੀ ਤੁਹਾਨੂੰ ਦਿਖਾਵਾਂਗੇ ਵੀ ਕੀ ਕੀ ਸਮਾਨ ਲਾਇਆ। ਤੇ ਇਹਦਾ ਫੁੱਟਰੈਸਟ ਹੈ ਜਿਹੜਾ, ਉਹ ਵੀ ਬਫ ਕਰਕੇ ਲਾਇਆ। ਤੁਹਾਨੂੰ ਇਦਾਂ ਦਾ ਫੁੱਟਰੈਸਟ ਬਹੁਤ ਘੱਟ ਮਿਲਣਗੇ ਜੀ। ਆਹ ਦੇਖੋ ਜੀ, ਬਫ ਕੀਤਾ ਹੋਇਆ। ਜਿਹੜੇ ਇਹਦੇ ਵਿੱਚ ਟਾਇਰ ਪਾਏ ਨੇ, ਉਹ ਵੀ ਸਪੈਸ਼ਲ ਪਾਏ ਨੇ, ਕਿਉਂਕਿ ਟਾਇਰ ਦੀ ਗੁੱਡੀ ਹੈ ਜਿਹੜੀ ਬਹੁਤ ਵਧੀਆ ਜੀ। ਆਹ ਦੇਖੋ ਕਿੰਨੀ ਸੋਹਣੀ ਲੁੱਕ ਹੈ। ਤੈਨੂੰ ਅਗਲਾ ਟਾਇਰ ਦਿਖਾਉਂਦੇ ਆ, ਕਿਉਂਕਿ ਉਹਦੇ ਨਾਲ ਉਧਰ ਥੋੜਾ ਜ਼ਿਆਦਾ ਪਤਾ ਲੱਗਦਾ। ਅਗਲਾ ਸਾਈਡ ਆ ਜਾ ਮੁੰਡੇ ਵੀ, ਤੇ ਅਗਲੀ ਸਾਈਡ ਤੋਂ ਤੁਹਾਨੂੰ ਗੁੱਡੀ ਦਿਖਾਉਂਦੇ ਟਾਇਰ ਦੀ। ਦੇਖੋ ਜੀ, ਕਿੰਨੀ ਵਧੀਆ ਗੁੱਡੀ ਲੱਗਦੀ ਇਹ, ਦੇਖ ਸਕਦੇ ਹੋ ਬਾਈ। ਲੈ ਵੀ ਗਾਹਾਂ ਦੇਖ, ਸਪਰਿੰਗ ਜਿਹੜਾ ਇਹ ਵੀ ਨਿਕਲ ਕਰਾਇਆ। ਜਿਹੜੇ ਨਟ ਬੋਲਟ ਹੈ ਨਾ, ਇਹ ਕੋਈ ਆਮ ਨਟ ਬੋਲਟ ਨਹੀਂ ਹੈਗੇ, ਸਪੈਸ਼ਲੀ ਕਰਾਏ ਨੇ, ਨਿਕਲ ਕਰਵਾਏ ਨੇ ਆਪਾਂ ਨੇ, ਕਿਉਂਕਿ ਇਹ ਖਰਾਬ ਨਹੀਂ ਹੁੰਦੇ। ਨਹੀਂ ਬਹੁਤ ਨਟ ਦੇਖੋਗੇ ਤੇ ਸਕੂਟਰਾਂ ਦੇ ਜਰ ਜਾਂਦੇ ਨੇ, ਪਰ ਇਹਦਾ ਕੱਲਾ ਕੱਲਾ ਨਟ ਭਾਵੇਂ ਬਰੀਕ ਤੋਂ ਬਰੀਕ ਦੇਖ ਸਕਦੇ ਹੋ ਤੁਸੀਂ। ਆਹ ਦੇਖੋ, ਛੋਟੇ ਛੋਟੇ ਨਟ ਵੀ ਆਪਾਂ ਸਾਰੇ ਇਹ 'ਚ ਨਿਕਲ ਕਰਵਾਏ ਨੇ। ਜਿਹੜੇ ਪੱਤੀਆਂ ਨੇ ਉਹ ਵੀ ਆਪਾਂ ਨਿਕਲ ਕਰਵਾ ਕੇ ਲਾਈਆਂ ਨੇ। ਦੇਖੋ ਜੀ, ਲੈ ਵੀ ਦੱਸਿਓ ਕਰਾਂ ਕੀ ਰਿਪੋਰਟ ਹੈ। ਜਿਹੜੇ ਇਹਦੇ ਵਿੱਚ ਅਲੱਗ ਜਿਹੀ ਚੀਜ਼ ਲਵਾਈ ਆ, ਸਟਿੱਪਣੀ ਦੇਖੋ, ਬਾਈ ਨੇ ਸਪੈਸ਼ਲ ਡਿਮਾਂਡ ਕਰਕੇ ਲਵਾਈ ਆ ਵੀ ਇਹੀ ਸਟਿੱਪਣੀ ਲਾਉਣੀ ਹੈ। ਕਹਿੰਦਾ ਉਰੇ ਲਾਉਣੀ ਆ, ਸਾਨੂੰ ਪਸੰਦ ਆਉਂਦੀ ਹੈ ਤੇ ਅਸੀਂ ਉੱਥੇ ਹੀ ਲਾਤੀ ਜਿੱਥੇ ਬਾਈਆਂ ਦੀ ਖੁਸ਼ੀ ਤੀ। ਲੈ ਵੀ ਦੇਖ ਸਕਦੇ ਹੋ, ਤੇ ਬਾਈਆਂ ਨਾਲ ਵੀ ਗੱਲਬਾਤ ਕਰਾਉਂਦੇ ਤੁਹਾਡੀ। ਤੇ ਪਹਿਲਾਂ ਸਕੂਟਰ ਦੱਸੋ ਇਹ ਕਿਵੇਂ ਬਣਿਆ। ਸਾਰੇ ਬਾਈ ਕਮੈਂਟ ਕਰਕੇ ਸਾਨੂੰ ਦੱਸੋ ਵੀ ਸਕੂਟਰ ਬਣਿਆ ਕਿਵੇਂ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੇ ਸਾਰੀ ਵੀਡੀਓ ਸਾਡੀ ਦੇਖ ਰਹੇ ਨੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਸਰ ਆਏ ਨੇ ਜਿਹੜੇ, ਇਹਨਾਂ ਦਾ ਸਕੂਟਰ ਹੈ ਤੇ ਇਹਨਾਂ ਨੂੰ ਪੁੱਛਾਂਗੇ ਆਪਾਂ ਕਿੱਥੋਂ ਆਏ ਨੇ ਤੇ ਸਾਡੇ ਕਿਵੇਂ ਤੁਸੀਂ ਸਾਡੀ ਵੀਡੀਓ ਦੇਖੀ ਹੈ ਜਾਂ ਕੀ ਗੱਲਬਾਤ ਹੈ, ਸਾਰੀ ਗੱਲਬਾਤ ਆਪਾਂ ਇਸੇ ਵੀਡੀਓ 'ਚ ਹੀ ਪੁੱਛਾਂਗੇ। ਤੇ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਸਭ ਠੀਕ ਹੈ, ਚੜ੍ਹਦੀ ਕਲਾ ਸਭ।
ਤੇ ਬਾਈਆਂ ਨੂੰ ਪਹਿਲਾਂ ਤਾਂ ਤੁਸੀਂ ਆਪਣਾ ਪਿੰਡ ਦੱਸੋ ਜੀ ਵੀ ਕਿਹੜੇ ਸ਼ਹਿਰ ਜਾਂ ਕਿਹੜੇ ਪਿੰਡ ਤੋਂ ਆਏ ਹੋ ਤੁਸੀਂ?
ਮੇਰਾ ਨਾਮ ਬਲਵਿੰਦਰ ਸਿੰਘ ਢਿੱਲੋਂ, ਡਿਸਟ੍ਰਿਕਟ ਤਰਨਤਾਰਨ ਸਾਹਿਬ, ਪਿੰਡ ਪੱਧਰੀ ਕਲਾਂ।
ਠੀਕ ਹੈ ਜੀ।
ਮੈਨੂੰ ਤੁਹਾਡੀਆਂ ਵੀਡੀਓ ਦੇਖ ਕੇ ਨਾ ਸ਼ੌਂਕ ਆਇਆ ਸੀਗਾ ਕਿ ਮੈਂ ਦੁਬਾਰਾ ਸਕੂਟਰ ਉੱਦਾਂ ਦਾ ਤਿਆਰ ਕਰਾਵਾਂ ਜਿਹੜਾ ਮੈਂ ਪਹਿਲਾਂ ਇਹੋ ਜਿਹਾ ਰੱਖ ਚੁੱਕਾ।
ਅੱਛਾ ਅੱਛਾ ਜੀ।
ਸਟਿੱਪਣੀ ਮੇਰਾ ਸ਼ੌਂਕ ਸੀ ਕਿ ਮੈਂ ਸਟਿੱਪਣੀ, ਜਦੋਂ ਮੇਰੀ ਮੈਰਿਜ ਹੋਈ ਸੀ ਨਾ, ਤੇ ਮੇਰਾ ਸਕੂਟਰ, ਮੇਰੀ ਸਟਿੱਪਣੀ ਇੱਥੇ ਲਵਾਈ ਹੁੰਦੀ ਸੀ।
ਅੱਛਾ ਜੀ।
ਤੇ ਮੈਂ ਕਾਲਜ ਦਾ ਪੜ੍ਹਿਆ ਲਿਖਿਆ, ਮੇਰਾ ਦਿਲ ਕੀਤਾ ਕਿ ਮੈਂ ਸਕੂਟਰੀ ਤਿਆਰ ਤਾਂ ਕਰਾਉਣਾ, ਪਰ ਸਟਿੱਪਣੀ ਸਪੈਸ਼ਲ ਇੱਥੇ ਲਵਾਉਣੀ ਜਿੱਥੇ ਮੈਨੂੰ ਆਪਣੇ ਆਪ ਨੂੰ ਸੋਹਣੀ ਲੱਗਦੀ ਆ, ਸ਼ਾਇਦ ਲੋਕਾਂ ਨੂੰ ਵੀ ਇਹ ਬਹੁਤ ਪਸੰਦ ਆਏਗੀ।
ਸਟੇਪਣੀ ਲਵਾਉਣੀ ਆ। ਹਾਂਜੀ ਹਾਂਜੀ, ਉਹ ਫੀਲ ਹੁੰਦਾ ਨਾ ਫਿਰ ਵੀ ਆਪਾਂ ਉਦਾਂ ਦਾ ਸਕੂਟਰ।
ਫੀਲ ਹੁੰਦਾ, ਹਾਂ, ਕਿਉਂਕਿ ਬੰਦੇ ਨੂੰ ਹਰ ਤਰ੍ਹਾਂ ਦਾ ਆਪਣਾ ਸਮਾਂ ਜਿਹੜਾ ਉਹ ਯਾਦ ਰਹਿੰਦਾ, ਤੇ ਇਸ ਕਰਕੇ ਉਹਦੇ ਨਾਲ ਉਹਦੀਆਂ ਕੁਝ ਯਾਦਾਂ ਜੁੜੀਆਂ ਹੁੰਦੀਆਂ ਨੇ।
ਸਹੀ ਗੱਲ ਹੈ ਜੀ। ਹਾਂਜੀ ਹਾਂਜੀ।
ਹੁਣ ਮੈਂ ਅੱਜ ਕੱਲ੍ਹ ਥਾਣਾ ਸਿਟੀ ਜਗਰਾਉਂ ਡਿਊਟੀ ਕਰ ਰਿਹਾ ਪੰਜਾਬ ਪੁਲਿਸ 'ਚ, ਬਤੌਰ ਮੈਂ ਹੈੱਡ ਕਾਂਸਟੇਬਲ ਆ।
ਅੱਛਾ ਜੀ।
ਤੇ ਮੈਨੂੰ ਪ੍ਰਮਾਤਮਾ ਦਾ ਬਖਸ਼ਿਆ ਹੋਇਆ ਸਾਰਾ ਕੁਝ ਦਿੱਤਾ, ਪਰ ਮੇਰਾ ਸ਼ੌਂਕ ਸੀਗਾ ਕਿ ਮੈਂ ਸਕੂਟਰ ਨੂੰ ਤਿਆਰ ਕਰਾਉਣਾ ਜਿਹੜਾ ਆਪਾਂ ਕਦੇ ਕਦੇ ਗੇੜਾ ਸ਼ੇੜਾ ਦੇਣ ਨੂੰ।
ਠੀਕ ਠੀਕ ਹੈ ਜੀ।
ਮੇਰਾ ਬੇਟਾ ਮਨਰਾਜ ਸਿੰਘ ਢਿੱਲੋਂ ਮੇਰੇ ਨਾਲ ਆਏ ਨੇ, ਤੇ ਮੈਂ ਕਿਹਾ ਵੀ ਆਪਾਂ ਅੱਜ ਲੈ ਕੇ ਆਉਂਦੇ ਆ।
ਅੱਛਾ ਜੀ।
ਤੇ ਮੈਨੂੰ ਤੁਹਾਡੇ ਜਿਹੜੇ ਕੰਮ ਆ ਉਹ ਮੈਂ ਵੀਡੀਓ ਦੇਖ ਕੇ ਹੀ ਮੈਨੂੰ ਸ਼ੌਂਕ ਜਾਗਿਆ ਸੀਗਾ ਕਿ ਇਹ ਸਕੂਟਰ ਉਹਨਾਂ ਤੋਂ ਹੀ ਤਿਆਰ ਕਰਾਉਣਾ। ਨਹੀਂ ਤਾਂ ਡਿਸਟ੍ਰਿਕਟ ਤਰਨਤਾਰਨ ਤੋਂ ਦੇਖੋ ਸੰਗਰੂਰ ਏਰੀਏ 'ਚ ਆਏ ਆ, ਤੇ ਜੇ ਤੁਹਾਡੇ ਕੰਮ ਦੀ ਕੁਆਲਿਟੀ ਵਧੀਆ ਤੇ ਤਾਂ ਹੀ ਆਏ ਆ।
ਸਹੀ ਗੱਲ। ਹਾਂਜੀ ਹਾਂਜੀ।
ਤੇ ਮੈਨੂੰ ਬਹੁਤ ਵਧੀਆ ਲੱਗਿਆ, ਅੱਜ ਆਪਾਂ ਚੈੱਕ ਕਰ ਲਿਆ ਇਹਨੂੰ।
Thank you. ਅੱਛਾ,
ਮੈਨੂੰ ਬੜਾ ਪ੍ਰਾਊਡ ਫੀਲ ਹੋ ਰਿਹਾ ਕਿ ਮੈਂ ਅੱਜ ਨਵਾਂ ਹੀ ਸਕੂਟਰ ਲੈ ਕੇ ਜਾ ਰਿਹਾ।
<laughs> ਉਹੀ ਫੀਲਿੰਗ ਆ ਰਹੀ ਹੈ ਪਹਿਲਾਂ ਹੈ।
ਉਹ ਫੀਲਿੰਗ ਆ ਰਹੀ ਆ, ਤੇ ਮੈਨੂੰ ਐਂ ਲੱਗਦਾ ਕਿ ਮੈਂ ਇੱਕ ਨਵਾਂ ਸਕੂਟਰ ਲਿਆ ਸੀਗਾ, ਔਰ ਮੇਰੇ ਖਿਆਲ ਮੇਰੀ ਮੈਰਿਜ ਤੇ ਵੀ ਮੈਨੂੰ ਸਕੂਟਰ ਨਵਾਂ ਹੀ ਮਿਲਿਆ ਸੀਗਾ, ਤੇ ਮੈਨੂੰ ਉਹ ਫੀਲਿੰਗ ਆ ਰਹੀ ਕਿ ਮੈਂ ਉਹੀ ਸਕੂਟਰ ਲੈ ਕੇ ਚੱਲਿਆ, ਕਿਉਂਕਿ ਮੈਂ ਉਸ ਹੀ ਸ਼ੌਂਕ ਨਾਲ ਇਹਨੂੰ ਤਿਆਰ ਕਰਾਇਆ।
ਅੱਛਾ ਅੱਛਾ ਜੀ। <laughs> ਠੀਕ ਹੈ, ਠੀਕ ਹੈ ਜੀ।
ਔਰ ਇਹਦੀ ਹਰ ਚੀਜ਼ ਹਾਂ, ਤਾਂ ਹੀ ਇਹਦੀ ਸਟਿੱਪਣੀ ਮੈਂ ਮੂਹਰੇ ਲਵਾਈ, ਉਹ ਚੇਤਾ ਆ ਗਿਆ।
ਹਾਂਜੀ, ਤਾਂ ਹੀ ਸਟਿੱਪਣੀ ਉਰੇ ਲਵਾਈ ਹੈ। ਉਹ ਚੇਤਾ ਆ ਗਿਆ ਬਾਅਦ ਚ। ਹਾਂਜੀ ਹਾਂਜੀ।
ਹਾਂ, ਕਿਉਂਕਿ ਬੰਦੇ ਨੂੰ ਜਿਹੜੇ ਆਪਦੇ ਖੁਸ਼ੀ ਦੇ ਪਲ ਹੁੰਦੇ ਉਹ ਹਮੇਸ਼ਾ ਯਾਦਾਂ ਜੁੜੀਆਂ ਰਹਿੰਦੀਆਂ ਨੇ।
ਠੀਕ ਹੈ ਜੀ। ਯਾਦ ਰੱਖਣੇ ਚਾਹੀਦੇ, ਸਹੀ ਗੱਲ। ਹਾਂਜੀ ਹਾਂਜੀ।
ਇਸ ਕਰਕੇ ਮੈਂ ਇਹਨੂੰ ਇਸ ਹਿਸਾਬ ਨਾਲ ਤਿਆਰ ਕਰਾਇਆ। ਤੁਸੀਂ ਆਮ ਤਾਂ ਮੈਂ ਦੇਖਦਾ ਕਿ ਸਕੂਟਰ ਜਿਹੜੇ ਤਿਆਰ ਹੋ ਕੇ ਤੁਹਾਡੇ ਕੋਲ ਜਾਂਦੇ ਆ, ਤੁਸੀਂ ਸਟਿੱਪਣੀ ਪਿੱਛੇ ਲਾਉਂਦੇ ਹੋ, ਪਰ ਮੇਰੀ ਇਹ ਆਪਦੀ ਖੁਆਇਸ਼ ਸੀ ਕਿ ਮੈਂ ਮੂਹਰੇ ਲਵਾਉਣੀ ਆ।
ਪਿੱਛੇ ਲਾਉਣੇ। ਹਾਂਜੀ ਹਾਂਜੀ। ਹਾਂਜੀ।
ਹੁਣ ਇਹਦੀ ਮੈਂ ਟਰਾਈ ਕੀਤੀ ਆ ਤੇ ਵਾਕਿਆ ਹੀ ਨਵੇਂ ਤੋਂ ਵੀ ਵੱਧ ਵਾਲੀ ਗੱਲ ਬਣੀ ਆ ਕਿ ਹਰ ਚੀਜ਼ ਨਵੀਂ ਆ, ਹਰ ਚੀਜ਼ ਕੋਕਾ ਪੀਸ ਬਣਿਆ।
ਅੱਛਾ ਜੀ। Thank you. ਹਾਂਜੀ।
ਔਰ ਇਹਦੀ ਆਵਾਜ਼ ਮੈਂ ਸਟਾਰਟ ਕਰਕੇ ਦੇਖਿਆ, ਕੱਲਾ ਕੱਲਾ ਸਟਾਕ ਸੁੱਟਦਾ। ਤੇ ਮੈਂ ਹੋਰ ਵੀ ਵੀਰਾਂ ਨੂੰ ਕਹਾਂਗਾ ਕਿ ਵੀਰ ਜੀ, ਜੇ ਤੁਸੀਂ ਕੋਈ ਪੈਸੇ ਲਾਉਣੇ ਆ ਤੇ ਪੈਸੇ ਤਾਂ ਆਪਾਂ ਹਰੇਕ ਜਗ੍ਹਾ ਹੀ ਲਾਉਣੀ ਆ, ਪਰ ਮੇਰਾ ਖਿਆਲ ਦਾਸ ਕੋਲੇ ਜਾਇਓ, Longowal ਜਾਇਓ, ਉੱਥੇ ਜਾ ਕੇ ਆਪਣਾ ਤਿਆਰ ਕਰਾ ਕੇ ਆਓ।
Thank you. ਅੱਛਾ ਜੀ। ਹਾਂਜੀ ਹਾਂਜੀ। ਸ਼ੁਕਰੀਆ ਜੀ।
ਇਸ ਤੋਂ ਬਾਅਦ ਮੇਰਾ ਇੱਕ ਸਪਲੈਂਡਰ ਮੋਟਰਸਾਈਕਲ ਵੀ ਤੁਹਾਡੇ ਕੋਲ ਆ ਰਿਹਾ, ਜਿਹਦੀ ਆਪਣੇ ਟੈਕਨੀਕਲ ਤੇ ਕੋਈ ਪ੍ਰੋਬਲਮ ਨਹੀਂ, ਪਰ ਉਹਦਾ ਜਦੋਂ ਇੰਜਣ ਹੁਣ ਹੋਣ ਵਾਲਾ ਨੇੜੇ ਹੁੰਦਾ ਜਾਂਦਾ ਤੇ ਮੈਂ ਉਹੀ ਤੁਹਾਡੇ ਕੋਲ ਤਿਆਰ ਕਰਾਵਾਂਗਾ।
ਅੱਛਾ ਅੱਛਾ। ਕੋਈ ਗੱਲ ਨਹੀਂ।
ਤੇ ਬਹੁਤ ਵਧੀਆ ਲੱਗਿਆ।
Thank you ਜੀ।
ਸੋ ਪ੍ਰਮਾਤਮਾ ਤੁਹਾਨੂੰ ਤਰੱਕੀ ਬਖਸ਼ੇ। ਜਿਹੜੇ ਮੇਰੇ ਵੀਰ ਵੀਡੀਓ ਦੇਖ ਰਹੇ ਨੇ ਉਹ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਵੀਰ ਦਾ ਇਹ ਕੰਮ ਜਿਹੜਾ ਉਹ ਸਦਾ ਚਮਕਦਾ ਰਹੇ।
Thank you ਜੀ, ਧੰਨਵਾਦ ਜੀ ਸਾਰੇ ਵੀਰਾਂ ਦਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।